ਉਮੀਦ ਤੁਹਾਡੇ ਕੋਲ, ਹੋਰ ਕਿਤੇ ਉਮੀਦ ਨਹੀਂ। ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਵੀਰਾਂ ਨੇ ਭੈਣ ਤੱਕ ਸਮਾਨ ਪਹੁੰਚਾਇਆ।
ਬਾਕੀ ਇਹ ਕੁੜੀ ਦੀ ਕਿਸਮਤ ਸੀ ਜੋ ਸੀ, ਹੈਨਾ?
ਨਹੀਂ ਨਹੀਂ, ਕੋਈ ਨਹੀਂ।
ਇਹਦੀ ਕਿਸਮਤ ਸੀਗੀ ਜੋ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਪਿੰਡ ਮੱਲੂਵਾਲ ਵਿਖੇ ਪਹੁੰਚੇ ਹਾਂ। ਕੁਝ ਸਮਾਂ ਪਹਿਲਾਂ ਬੀਬੀ ਜੀ ਹੁਣੀ ਰਾਜ ਕੌਰ, ਇਹਨਾਂ ਨਾਲ ਆਪਾਂ ਇੱਕ ਗੱਲਬਾਤ ਕੀਤੀ ਸੀ, ਵੀਡੀਓ ਬਣਾਈ ਸੀ। ਬੇਟੀ ਅਮਨਜੀਤ ਕੌਰ ਦਾ ਵਿਆਹ ਹੈਗਾ ਜੋ ਆਨੰਦ ਕਾਰਜ ਸਮਾਗਮ ਉਹ ਰੱਖੇ ਹੋਏ ਨੇ ਤੇ ਉਸ ਸੰਬੰਧੀ ਆਪ ਸਾਰੀਆਂ ਸੰਗਤਾਂ ਨੇ ਸਹਿਯੋਗ ਕੀਤਾ ਤੇ ਅੱਜ ਗੁੜੀਆ ਨੂੰ ਲੋੜੀਂਦਾ ਘਰ ਦਾ ਸਮਾਨ ਹੈ ਜਿਹੜਾ ਉਹ Help a Sikh the team ਹੈ ਜਿਹੜੀ ਉਹ ਸਾਰੀ ਦੇਣ ਵਾਸਤੇ ਇੱਥੇ ਪਹੁੰਚੀ ਹੈਗੀ ਆ। ਸੋ ਅਸੀਂ ਜਿੱਥੇ ਪਰਿਵਾਰ ਨੂੰ ਉਹਨਾਂ ਦੀ ਬੇਟੀ ਦੇ ਆਨੰਦ ਕਾਰਜ ਸਮਾਗਮਾਂ ਤੇ ਉਹਨਾਂ ਨੂੰ ਵਧਾਈ ਦਿੰਦੇ ਆ, ਉੱਥੇ ਨਾਲ ਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਬੇਟੀ ਦਾ ਆਉਣ ਵਾਲਾ ਜੀਵਨ ਹੈ ਜਿਹੜਾ ਉਹ ਸੁਖਮਈ ਹੋਵੇ, ਪਰਮਾਤਮਾ ਸਿੱਖੀ ਦਾਨ ਨਾਮਦਾਨ ਆ ਜਿਹੜਾ ਉਹ ਬੇਟੀ ਨੂੰ ਬਖਸ਼ਿਸ਼ ਕਰਨ। ਤੇ ਨਾਲ ਹੀ ਅਸੀਂ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਬੀਬੀ ਜੀ ਠੀਕ ਹੈ ਜੀ, ਪਰਮਾਤਮਾ ਦੀ ਕਿਰਪਾ ਹੋ ਗਈ, ਵਧੀਆ ਹੈ।
ਬਹੁਤ ਧੰਨਵਾਦ ਵੀਰਾਂ ਦਾ ਵੀ ਜਿਨ੍ਹਾਂ ਨੇ ਭੇਜਿਆ ਹੈਗਾ।
ਗੁੜੀਆ ਖੁਸ਼ ਹੈ ਗੁੜੀਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।